ਅੱਗੇ ਸਤਿਗੁਰੂ ਛੱਬੀਵਾਂ ਹੁਕਮ ਕਰਦੇ ਆ, ਕਹਿੰਦੇ ਕਸਮ ਸਹੁੰ ਚੁੱਕਣ ਵਾਲੇ ਤੇ ਇਤਬਾਰ ਨਹੀਂ ਕਰਨਾ। ਜਿਹੜੇ ਲੋਕ, ਪਹਿਲੀ ਗੱਲ ਤਾਂ ਇਹ ਸੱਚ ਜਾਣ ਲਓ, ਸਹੁੰ ਉਹ ਚੁੱਕੇਗਾ, ਕਸਮ ਉਹ ਖਾਏਗਾ ਜਿਹੜਾ ਬੰਦਾ ਝੂਠਾ ਹੋਏਗਾ। ਕਿਉਂ ਖਾਏਗਾ? ਆਪਣੇ ਆਪ ਨੂੰ ਸੱਚਾ ਦਰਸਾਉਣ ਵਾਸਤੇ। ਬੇਨਤੀ ਹੈ, ਕਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਕੇ ਝੂਠੀ ਸਹੁੰ ਨਾ ਖਾਇਓ, ਨਾ ਕਿਸੇ ਦੀ ਸਹੁੰ ਤੇ ਕਸਮ ਤੇ ਇਤਬਾਰ ਕਰਿਓ, ਕਿਉਂਕਿ ਸਹੁੰ ਹਮੇਸ਼ਾ, ਕਸਮ ਹਮੇਸ਼ਾ ਝੂਠਾ ਬੰਦਾ ਖਾਂਦਾ। ਸੱਚੇ ਨੂੰ ਕੀ, ਸੱਚੇ ਨੂੰ ਜਿੱਥੇ ਮਰਜ਼ੀ ਖੜਾ ਕਰ ਦਿਓ, ਹਜ਼ਾਰਾਂ ਬੰਦੇ ਵਿੱਚ ਖੜੇ ਕਰ ਦਿਓ, ਲੱਖਾਂ ਵਿੱਚ ਕਰ ਦਿਓ, ਮੈਂ ਤਾਂ ਕਸਮ ਖਾਨਾ, ਮੈਂ ਤਾਂ ਕੁਛ ਕਿਹਾ ਹੀ ਨਹੀਂ। ਇਹ ਝੂਠੇ ਬੰਦੇ ਪੈਰ ਪੈਰ ਤੇ ਕਸਮਾਂ ਖਾਂਦੇ ਆ। ਕਸਮਾਂ ਖਾਧੀਆਂ ਸੀ ਨਾ, ਆਨੰਦਗੜ੍ਹ ਦਾ ਕਿਲ੍ਹਾ, ਬਾਈ ਧਾਰ ਦੇ ਰਾਜੇ ਆਟੇ ਦੀ ਗਾਂ ਬਣਾ ਕੇ ਕਸਮਾਂ ਖਾ ਰਹੇ ਆ। ਔਰੰਗਜ਼ੇਬ ਦੇ ਭੇਜੇ ਹੋਏ ਬੰਦੇ ਕੁਰਾਨ ਰੱਖ ਕੇ ਕਸਮਾਂ ਖਾ ਰਹੇ ਆ। ਗੁਰੂ ਸਾਹਿਬ ਕਹਿੰਦੇ ਇਹਨਾਂ ਦੀਆਂ ਕਸਮਾਂ ਦਾ ਇਤਬਾਰ ਹੀ ਕੋਈ ਨਹੀਂ ਹੈ, ਇਹ ਝੂਠੇ ਹਨ। ਦਿਖਾਤਾ ਨਾ ਦੁਨੀਆ ਨੂੰ ਕਲਗੀਧਰ ਪਾਤਸ਼ਾਹ ਨੇ, ਜੋ ਬਚਨ ਕਹਿ ਰਹੇ ਆ ਉਹਨੂੰ ਦੁਨੀਆ ਨੂੰ ਦਿਖਾ ਦਿੱਤਾ। ਉਹਨਾਂ ਝੂਠਿਆਂ ਨੇ ਕਸਮਾਂ ਖਾਧੀਆਂ, ਸੌਹਾਂ ਖਾਧੀਆਂ, ਹਲੇ ਅਨੰਦਪੁਰ ਸਾਹਿਬ ਛੱਡਿਆ ਸੀ, ਪਿੱਛੋਂ ਹਮਲਾ ਕਰ ਦਿੱਤਾ ਗੁਰੂ ਸਾਹਿਬ ਦੇ ਉੱਪਰ। ਇਹਨਾਂ ਦੀਆਂ ਕਸਮਾਂ, ਜਿਹੜਾ ਕਸਮ ਖਾਂਦਾ ਨਾ, ਸਹੁੰ ਖਾਂਦਾ, ਉਸ ਬੰਦੇ ਤੇ ਇਤਬਾਰ ਨਹੀਂ ਕਰਨਾ, ਕਿਉਂਕਿ ਸੱਚ ਨੂੰ ਕੋਈ ਸਹਾਰੇ ਦੀ ਲੋੜ ਨਹੀਂ ਹੁੰਦੀ। ਝੂਠੇ ਬੰਦਿਆਂ ਨੂੰ ਬੰਦਿਆਂ ਦੀ ਲੋੜ ਹੁੰਦੀ ਹੈ। ਆ ਮੇਰਾ ਰਿਸ਼ਤੇਦਾਰ ਹੈ, ਆ ਫਲਾਣੇ ਦੀ ਤਾਕਤ ਹੈ, ਮੈਂ ਉਹਨੂੰ ਦੱਸ ਦਿਆਂਗਾ, ਮੈਂ ਆਹ ਕਰ ਦਿਆਂਗਾ। ਝੂਠੇ ਬੰਦਿਆਂ ਨੂੰ ਬੰਦਿਆਂ ਦੀ ਲੋੜ ਹੁੰਦੀ ਹੈ, ਸੱਚ ਨੂੰ ਕੋਈ ਸਹਾਰੇ ਦੀ ਲੋੜ ਨਹੀਂ ਹੈ, ਕੋਈ ਸਹਾਰੇ ਦੀ ਲੋੜ ਨਹੀਂ ਹੈ। ਉਸ ਝੂਠਾ ਬੰਦਾ ਹੀ ਸਹੁੰਆਂ ਖਾਂਦਾ ਹੈ, ਕਸਮਾਂ ਖਾਂਦਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।